ਦਿੱਲੀ ਦੇ ਵਿੱਚ ਤਾਂ ਸਿੱਖ ਨੂੰ ਟਾਇਰ ਪੰਨ ਬਣ ਕੇ ਪਾ ਪਾ ਕੇ ਗੱਲ ਦੇ ਵਿੱਚ ਸਾੜੇ ਆ ਗਿਆ ਬਣਾਉ ਉਹਦੇ ਤੇ ਮੂਵੀ ਇਹ ਕੰਗਣਾ ਬੀਬੀ ਕਹਿੰਦੀ ਸੀ ਕਿ ਸੱਚ ਦਿਖਾਉਣ ਤੋਂ ਤੁਸੀਂ ਡਰਦੇ ਅਸੀਂ ਨਹੀਂ ਡਰਦੇ ਮੈਡਮ ਤੁਹਾਡੀ ਜਾਣਕਾਰੀ ਗਲਤ ਹੈ ਬੀਬੀ ਫੇਲ ਹੋ ਚੁੱਕੀ ਹੈ ਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਫੇਲ ਹੋ ਗਈ ਬੀਬੀ ਜਾਂ ਤਾਂ ਮਾਨਾ ਕਰੇ ਬਹਿ ਜਾ ਜਾਂ ਆਪਣੇ ਮੂੰਹ ਦੇ ਉੱਤੇ ਲਗਾ ਤੇ ਕੰਗਣਾ ਰਣੌਤ ਦੀਆਂ ਪਿਛਲਾ 10-12 ਮੂਵੀਆਂ ਲਗਾਤਾਰ ਫਲॉप ਚਾਰੀਆਂ ਨੇ ਪ੍ਰੋਡਕਸ਼ਨ ਵੈਲਿਊ ਤੋਂ 10% ਵੀ ਜਿਹੜਾ ਹੈ ਉਹਨਾਂ ਨੇ ਵਸੂਲਿਆ ਨਹੀਂ ਹੈ। ਇੱਕ ਤਾਂ ਉਹਨੇ ਪ੍ਰੋਡਕਸ਼ਨ ਏਨੇ ਕਰੋੜ ਰੁਪਏ ਲੱਗੇ। ਉਹ ਤਾਂ 10% ਵੀ ਇਹਨਾਂ ਨੇ ਵਸੂਲਿਆ ਨਹੀਂ ਹੈ। ਉਸ ਤੋਂ ਉਤਲੀ ਕਮਾਈ ਤਾਂ ਕੀ ਕਰਨੀ? ਸੋ ਬੁਰੀ ਤਰ੍ਹਾਂ ਫਲॉप ਹੋਈਆਂ। ਸੋ ਇਹ ਜਨਾਨੀ ਹੁਣ ਚਾਹੁੰਦੀ ਹੈ ਕਿ ਕੋਈ ਕੰਟਰੋਵਰਸ਼ਲ ਟੌਪਿਕ ਫੜਾਇਆ ਜਾਵੇ ਜਿਹਦੇ ਕਰਕੇ ਸਿੱਖ ਰੋਲਾ ਪਾਉਣ ਤੇ ਉਹ ਲੋਕਾਂ 'ਚ ਪ੍ਰਚਾਰਿਆ ਜਾਵੇ ਕਿਉਂਕਿ ਇਹਦੀ ਮੂਵੀ ਦੀ ਕਦੀ ਕੋਈ ਗੱਲ ਵੀ ਨਹੀਂ ਸੀ ਹੁੰਦੀ। ਨਾ ਕੋਈ ਟ੍ਰੇਲਰ ਵੇਖਦਾ ਸੀਗਾ ਨਾ ਕੋਈ ਇਹਦੀ ਮੂਵੀ ਵੇਖਦਾ। ਪਾਈ ਅਮਰੀਕ ਸਿੰਘ ਨੇ ਖਰੀਦਣ ਵੀ ਗਈ ਹੈ ਤਮਕਾਉਣ ਵੀ ਗਈ ਆ ਲਲਚਾਉਣ ਵੀ ਗਈ ਹੈ ਨਹੀਂ ਟੋਲੇ ਕਿਉਂਕਿ ਉਸ ਅਕਾਲ ਪੁਰਖ ਦੇ ਖਾਲਸਾ ਸਜਿਆ ਹੋਇਆ ਸੀਗਾ ਅੰਦਰੋਂ ਵੀ ਪੱਕੇ ਸੀਗੇ ਤੇ ਬਾਹਰੋਂ ਵੀ ਪੱਕੇ ਸੀਗੇ ਲੇਕਿਨ ਚਾਹਦਾ ਨਹੀਂ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਇਰਤੇ ਬੈਨ ਲਗਾ ਸਕਦੇ ਸੀਗੇ ਪੰਜਾਬ ਚ ਅੱਜ ਪੰਜਾਬ ਚ ਵੀ ਕਿਸੇ ਜਗ੍ਹਾ ਤੇ ਰਿਲੀਜ਼ ਹੋਈਆਂ ਨੇ ਮੂਵੀਜ਼ ਸੰਤ ਸਾਡੇ ਅਦਰਸ਼ ਨੇ ਪਰ ਸਾਡਾ ਪਿਓ ਤਾਂ ਗੁਰੂ ਗ੍ਰੰਥ ਸਾਹਿਬ ਆ ਤੁਸੀਂ ਉਹਦਾ ਨਹੀਂ ਨਿਆ ਦਵਾਏ ਜੀ ਸੋ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਵਫਾਦਾਰ ਨਹੀਂ ਹੁੰਦੇ ਸਾਡੇ ਸੰਤਾਂ ਨਾਲ ਉਹਨਾਂ ਨਾਲ ਕਿੱਥੇ ਵਫਾਦਾਰੀ ਨੇ ਹੋ ਜਾਣਾ ਸੀ ਪਰ ਮੈਂ ਇਹ ਗੱਲ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਕਹਿਣਾ ਚਾਹੁੰਦਾ ਸੋ ਜਿਹੜੇ ਵੀ ਉਹਦੇ ਮੂੰਹ ਚੋ ਬਿਆਨ ਆਉਂਦੇ ਆ ਜਾਂ ਉਹ ਟਵੀਟ ਕਰਦੀ ਆ ਜਾਂ ਉਹਦੀਆਂ ਹਰਕਤਾਂ ਮੂਵੀ ਚ ਆ ਜਾਂ ਆਦਰਵਾਇਸ ਉਹ ਸਾਰੀ ਬੀਜਪੀ ਦੀ ਰਿਫਲੈਕਸ਼ਨ ਪੈਂਦੀ ਪਈ ਆ ਕਿਸੇ ਧਰਮ ਦੇ ਵਿੱਚ ਕੋਈ ਵੀ ਨਫਰਤ ਨਹੀਂ ਸੀ ਹੈ ਨਫਰਤ ਦੇ ਬੀਜ ਬੋਏ ਜਾ ਰਹੇ ਆ ਤੇ ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਹੈ ਸੋ ਐਸੇ ਮੈਂਬਰ ਪਾਰਲੀਮੈਂਟਸ ਦੀ ਮੈਂਬਰਸ਼ਿਪ ਨੂੰ ਜਿਹੜਾ ਏ ਉਹ ਖਤਮ ਕਰ ਦਿੱਤਾ ਜਾਣਾ ਜਿਹਨਾਂ ਨੂੰ ਘਰੇ ਘਰੋ ਘਰੀ ਜਿਹੜਾ ਬਾਦਮਾ ਚਿੰਦਾ ਸੋ ਜਿੰਨੀਆਂ ਵੀ ਜਥੇਬੰਦੀਆਂ ਨੇ ਅੱਜ ਰਲ ਮਿਲ ਕੇ ਇਹ ਹਮਲਾ ਮਾਰਿਆ ਹੈ ਕਿ ਇਸ ਕਪਟੀ ਬੀਬੀ ਦਾ ਜਿਹਦੇ ਹਿਰਦੇ ਦੇ ਵਿੱਚ ਇੰਨੀ ਨਫ਼ਰਤ ਭਰੀ ਪਈ ਕਾਲਕ ਭਰੀ ਪਈ ਸਿੱਖਾਂ ਦੇ ਖਿਲਾਫ਼ ਤੇ ਉਹਦੀ ਮੂਵੀ ਨੂੰ ਰਿਲੀਜ਼ ਨਹੀਂ ਹੋਣ ਦੇਣਾ ਸੋ ਪਹਿਲਾਂ ਤਾਂ ਉਹਨਾਂ ਨੂੰ ਇਹ ਜਿਹੜਾ ਸੁਰੋਪਾ ਤੇ ਸੇਰਾ ਜਾਂਦਾ ਹੈ ਸਾਰਿਆਂ ਸੱਜਣਾਂ ਨੂੰ ਉਹਦੇ ਨੱਕ 'ਚ ਦਮ ਕੀਤਾ ਬੀਬੀ ਦੇ ਬਿਆਨ ਵੀ ਆਉਣਦੇ ਆ ਕਿ ਇਹ ਐਸੇ ਹਨ ਇਹ ਵੈਸੇ ਹਨ ਉਤਾਂਗੋ ਇਹ ਇਸ ਗੱਲ ਤੋਂ ਪਰ ਜੇ ਆਪਾਂ ਪਹਿਲਾਂ ਹੀ ਆਪਣਾ ਫਰੰਟ ਤਕੜਾ ਰੱਖੀਏ ਇੱਕ ਸ਼ਕਤੀ ਦੇ ਰੂਪ ਦੇ ਵਿੱਚ ਸਾਡੀ ਜਿਹੜੀ ਇਹ ਕੌਮ ਉੱਭਰ ਕੇ ਬਾਹਰ ਆਵੇ ਇਨਾਂ ਤੇ ਮੂਵੀਆ ਬਣਾਉਣ ਦੇ ਨਾਲ ਗਲਤ ਕਿਤਾਬਾਂ ਲਿਖਣ ਦੇ ਨਾਲ ਜਾਂ ਨੈਰੇਟਿਵ ਸਿਰਜਣ ਦੇ ਨਾਲ ਜਿਹੜਾ ਏ ਉਹ ਇਹਨਾਂ ਦੀ ਛਵੀ ਨੂੰ ਜਿਹੜੀ ਟਾ ਨਹੀਂ ਲਾਈ ਜਾ ਸਕਦੀ ਹੀਰੇ ਦੀ ਚਮਕ ਜਿਹੜੀ ਹੁੰਦੀ ਆ ਉਹ ਕਿਦੇ ਲੁਕਾਈ ਨਹੀਂ ਜਾ ਸਕਦੀ ਹੁੰਦੀ ਜਵੇਂ ਛੋਟੇ ਸਾਹਿਬਜ਼ਾਦੇ ਨੇ ਇਹ ਗੱਲ ਆਖੀ ਸੀ ਕਿ ਸੱਚ ਕੋ ਮਿਟਾਓਗੇ ਤਾਂ ਮਿਟੇਗੇ ਜਹਾਨ ਸੇ ਡਰਤਾ ਨਹੀਂ ਅਕਾਲ ਸ਼ਹਿਨ ਸ਼ਾਹੀ ਸ਼ਾਨ ਸੇ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਪਾਰਲੀਮੈਂਟ ਅਤੇ ਬਾਲੀਵੁੱਡ ਅਦਾਕਾਰਾ ਕੰਗੜਾ ਰਣੌਤ ਵੱਲੋਂ ਬਣਾਈ ਗਈ ਮੂਵੀ emergancy ਹੁਣ ਵਿਵਾਦਾਂ ਦੇ ਵਿੱਚ ਲਗਾਤਾਰ ਹੀ ਕਿਰਦੀ ਹੋਈ ਨਜ਼ਰ ਆ ਰਹੀ ਹੈ ਲੇਕਿਨ ਗੱਲ ਕੀਤੀ ਜਾਵੇ ਇਸ ਮੂਵੀ ਦੀ ਤਾਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਅਕਸ ਇਹ ਚ ਬਹੁਤ ਜ਼ਿਆਦਾ ਗਲਤ ਦਿਖਾਇਆ ਗਿਆ ਜਿਸ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਲਗਾਤਾਰ ਹੀ ਨਿਰਾਸ਼ਾ ਪਾਈ ਜਾ ਰਹੀ ਹੈ ਤੇ ਨਾਲ ਨਾਲ ਉਸ ਤੇ ਵਿਰੋਧ ਵੀ ਜਿਹੜਾ ਹੈ ਉਹ ਚਿਤਾਇਆ ਜਾ ਰਿਹਾ ਹੈ ਹਾਲਾਂਕਿ ਅੱਜ ਪੰਜਾਬ ਦੇ ਵਿੱਚ ਇਹ ਫਿਲਮ ਚੱਲਣੀ ਸੀ ਲੇਕਿਨ ਸਿੱਖ ਸੰਗਤਾਂ ਵੱਲੋਂ ਇਸ ਦਾ ਕੱਟੜਾ ਵਿਰੋਧ ਕੀਤਾ ਗਿਆ ਜਿਸ ਕਰਕੇ ਇਸ ਫਿਲਮ ਨੂੰ ਪੰਜਾਬ ਵਿੱਚ ਦਿਖਾਇਆ ਹੀ ਨਹੀਂ ਗਿਆ ਜੇਕਰ ਗੱਲ ਕੀਤੀ ਜਾਵੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਾ ਦੀ ਤਾਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਿਸ ਤਰ੍ਹਾਂ ਦਾ ਅਕਸ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਹੈ ਉਸ ਤੋਂ ਬਿਲਕੁਲ ਹੀ ਡਿਫਿਕਲਟ ਜਿਹਾ ਸੀਗਾ ਉਹ ਨਜ਼ਰ ਆ ਰਿਹਾ ਹੈ ਸੰਤ ਕਰਤਾ ਸਿੰਘ ਜੀ ਪਿੰਡਰਾਵਾਲਾ ਦੇ ਪੋਤਰੇ ਸਾਡੇ ਨਾਲ ਮੌਜੂਦ ਨੇ ਕਵਰ ਚੜ੍ਹ ਸਿੰਘ ਜੀ ਨਾਲ ਗੱਲਬਾਤ ਕਰਦੇ ਆਂ ਕਵਰ ਚਰ ਸਿੰਘ ਦੀ ਵਾਹਿਗੁਰਜ ਦਾ ਖਾਲਸਾ ਵਾਹਿਗੁਰਜ ਦੀ ਫਤਿਹ ਗੁਰਜ ਦਾ ਖਾਲਸਾ ਵਾਹਿਗੁਰਜ ਦੀ ਫਤਿਹ ਜੀ ਜਿਸ ਤਰ੍ਹਾਂ ਦਾ ਕਿਰਦਾਰ 쿠ਸ਼ੀ ਲਗਾਤਾਰ ਹੀ ਸਾਡੀ ਕੌਮ ਤੇ ਹੁੰਦੀ ਰਹੀ ਹੈ ਹੁਣ ਇੱਕ ਵਾਰ ਫਿਰ ਤੋਂ ਉਹੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਬੀਬੀ ਕੰਗਨਾਰ ਰਣੋਤ ਵੱਲੋਂ ਕਿਸ ਤਰ੍ਹਾਂ ਦੇਖਦੇ ਹੋ ਫਰਸਟ ਓਪੀਨੀਅਨ ਕੀ ਹੈ ਤੁਹਾਡੀ ਸਭ ਤੋਂ ਪਹਿਲਾਂ ਤਾਂ ਜੇ ਮੈਂ ਬੇਨਤੀ ਕਰ ਦਿਆਂ ਕਿ ਕਿਰਦਾਰ 쿠ਸ਼ੀ ਤਨਸ਼ੀਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਵੀ ਹੋਈ ਜਦੋਂ ਉਹ ਹਿੰਦੂ ਧਰਮ ਦੀ ਰਾਖੀ ਦੇ ਲਈ ਦਿੱਲੀ ਜਾ ਰਹੇ ਸਨ ਜੀ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕਿਰਦਾਰ 쿠ਸ਼ੀ ਕਰਨ ਦੀ ਕੋ ਪਰੀ ਇੰਡੀਪੈਂਡੈਂਸ ਪੋਸਟ ਇੰਡੀਪੈਂਡੈਂਸ ਰਵੀ ਤੇ ਹਰੀ ਸਿੰਘ ਨਲਵੇ ਦੀ ਜਿਹੜੀ ਇਹ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਗਈ ਉਹਨੂੰ ਡਾਕੂ ਆਖਿਆ ਗਿਆ ਉਹਨੂੰ ਮਾੜਾ ਆਖਿਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਕਰਤਾਰਕੁਸ਼ੀ ਕੀਤੀ ਗਈ ਸੀ ਇਸੇ ਤਰੀਕੇ ਦੇ ਨਾਲ ਅੱਜ ਤੋਂ ਤਕਰੀਬਨ 70 80 ਸਾਲ ਪਹਿਲਾਂ ਭਗਤ ਸਿੰਘ ਦੀ ਜਿਹੜੀ ਇਹ ਕਰਤਾਰਕੁਸ਼ੀ ਉਹ ਕੀਤੀ ਗਈ ਸੀ ਤੇ ਇਸੇ ਹਿਸਾਬ ਦੇ ਨਾਲ ਹੁਣ ਸਾਡੇ ਕਾਮ ਦੇ ਅਜੋਕੇ ਸਮੇਂ ਦੇ ਨਾਇਕ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਤੇ ਭਾਈ ਅਮਰੀਕ ਸਿੰਘ ਉਹਨਾਂ ਦੀ ਜਿਹੜੀ ਕਿਰਤਾਰਕੁਸ਼ੀ ਕੀਤੀ ਜਾ ਰਹੀ ਹੈ ਪਰ ਇਨਾਂ ਸਾਰੀਆਂ ਸ਼ਖਸੀਤਾਂ ਦੇ ਬਾਰੇ ਜਦੋਂ ਆਪਾਂ ਪੜ੍ਹਦੇ ਆਂ ਜਾਂ ਵੇਖਦੇ ਆਂ ਵਿਚਾਰਦੇ ਆਂ ਜਾਂ ਲੋਕਾਂ ਦੀ ਓਪੀਨੀਅਨ ਸੁਣਦੇ ਆਂ ਸਾਲਦਰ ਸਾਲ ਇਨ੍ਹਾਂ ਸ਼ਖਸੀਤਾਂ ਦੀ ਇਮੇਜ ਜਿਹੜੀ ਆ ਉਹ ਸਾਡੇ ਦਿਲਾਂ ਦੇ ਵਿੱਚ ਹੋਰ ਸਤਕਾਰ ਦੇ ਰੂਪ ਦੇ ਵਿੱਚ ਜਿਹੜੀ ਪ੍ਰਕਟ ਹੁੰਦੀ ਜਾ ਰਹੀ ਆ ਸੋ ਇਨ੍ਹਾਂ ਤੇ ਮੂਵੀਆ ਬਣਾਉਣ ਦੇ ਨਾਲ ਗਲਤ ਕਿਤਾਬਾਂ ਲਿਖਣ ਦੇ ਨਾਲ ਜਾਂ ਨੈਰੇਟਿਵ ਸਿਰਜਣ ਦੇ ਨਾਲ ਜਿਹੜਾ ਏ ਉਹ ਇਨ੍ਹਾਂ ਦੀ ਸ਼ਬੀ ਨੂੰ ਜਿਹੜੀ ਟਾਂ ਨਹੀਂ ਲਾਈ ਜਾ ਸਕਦੀ ਹੀਰੇ ਦੀ ਚਮਕ ਜਿਹੜੀ ਹੁੰਦੀ ਆ ਉਗਦੇ ਲੋ ਕੋਈ ਨਹੀਂ ਜਾ ਸਕਦੇ ਹੁੰਦੇ ਜਵੇਂ ਛੋਟੇ ਸਾਹਿਬ ਜੀ ਨੇ ਇਹ ਗੱਲ ਆਖੀ ਸੀਗੀ ਕਿ ਸੱਚ ਕੋ ਮਿਟਾਓਗੇ ਤੇ ਮਿਟੇਗੇ ਜਹਾਨ ਸੇ ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਦੀ ਸ਼ਾਨ ਸੇ ਸੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਉਹ ਸੁਪੂਤ ਬਣੇ ਸੰਤ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇ ਤੇਨਾਂ ਦੀ ਆਈਡਿਓਲੋਜੀ ਦੇ ਸੋ ਆਜ ਜਿਹੜੀ ਮੂਵੀ ਬਣਾਈ ਗਈ ਆ ਸੰਤਾਂ ਨੂੰ ਡੀਫੇਮ ਕਰਨ ਦੇ ਲਈ ਅੱਜ ਸਿੱਖ ਪੰਥ ਸਾਰੀ ਦੁਨੀਆ ਦੇ ਵਿੱਚ ਚੜਾਇਓ ਖੰਭ ਖਲਾਰਦੇ ਪਏ ਨੇ ਜਿਹੜੇ ਸਿੱਖ ਨੇ ਉਹ ਗੁਰੂ ਕੇ ਬਾਜ ਨੇ ਗੁਰੂ ਕੇ ਬਾਜ ਜਿਹੜੇ ਨੇ ਉਹ ਵੱਖ-ਵੱਖਰੇ ਦੇਸ਼ਾਂ ਦੇ ਵਿੱਚ ਖੰਭ ਖਿਲਾਰ ਰਹੇ ਨੇ ਤੇ ਖਾਲਸੇ ਦੀ ਚੜ੍ਹਤ ਜਿਹੜੀ ਆ ਉਹ ਹਰ ਇੱਕ ਦੇਸ਼ ਦੇ ਵਿੱਚ ਆਪਾਂ ਆਪਾਂ ਅਮਰੀਕਾ ਵੇਖ ਲਈਏ ਆ ਜਾਂ ਆਪਾਂ ਯੂਕੇ ਵੇਖ ਲਈਏ ਸਾਡੇ ਮੈਂਬਰ ਪਾਰਲੀਮੈਂਟਸ ਬੰਦੇ ਨੇ ਜਾਂ ਸਾਡੇ ਬਿਲਜ਼ ਪਾਸ ਹੁੰਦੇ ਨੇ ਜਿਹੜੇ ਸਿੱਖਾਂ ਦੀ ਜੋ ਹੋਈ ਨਸਲ ਖੁਸ਼ੀ ਆ ਉਹਦੇ ਵਿੱਚ ਸਿੱਖਾਂ ਦਾ ਪਖ ਪੂਰ ਰਹੇ ਨੇ ਜਾਂ ਹੋਰ ਕਿਸੇ ਆਪਾ ਦੇਖ ਦੀ ਆਪਾ ਗੱਲ ਕਰ ਲਈਏ ਤਾਂ ਸਿੱਖਾਂ ਦੇ ਜਿਹੜੇ ਝੰਡੇ ਬੁਲੰਦ ਹੋ ਰਹੇ ਨੇ ਨਿਸ਼ਾਨ ਸਾਹਿਬ ਜਿਹੜਾ ਏ ਉਹ ਦੇਸ਼ਾਂ ਦੇ ਝੰਡੇ ਦੇ ਨਾਲ ਜਿਹੜਾ ਝੂਲਦਾ ਵਿਖ ਰਿਹਾ ਨਜ਼ਰ ਆ ਰਿਹਾ ਕਿਤੇ ਨਾ ਕਿਤੇ ਕੁਝ ਫਿਰਕੂ ਲੋਕ ਐਸੇ ਨੇ ਜਿਨ੍ਹਾਂ ਨੂੰ ਸਿੱਖਾਂ ਦੀ ਚੜ੍ਹਦੀ ਕਲਾ ਜਿਹੜੀ ਆ ਚੜਤ ਜੜੀ ਆ ਉਹ ਪਸੰਦ ਨਹੀਂ ਆ ਰਹੀ ਹਾਲੇ ਕਿ ਇਸ ਚੜਤ ਨੇ ਜਦੋਂ ਰਾਜ ਕੀਤਾ ਇਸ ਭਾਵਨਾ ਨੇ ਸਿੱਖ ਕਨਸੈਪਟ ਨੇ ਜਦੋਂ ਰਾਜ ਕੀਤਾ ਏ ਉਦੋਂ ਜੋ ਗੁਰਬਾਣੀ ਚ ਪਚਣ ਆਉਂਦੇ ਆ ਕਿ ਸਭ ਸਖਾਲੀ ਉਠੀਆਂ ਉਹ ਹਵਾ ਹਲੇਮੀ ਰਾਜ ਜੀ ਉਹ ਜਾਂ ਜਿਹੜੀ ਆਪਾਂ ਬਿਗਮਪੁਰੇ ਦੀ ਜਿਹੜੀ ਗੱਲ ਕਰਦੇ ਆ ਮਹਾਰਾ ਸਮਝਾਉਂਦੇ ਨੇ ਤੇ ਉਹਦੇ ਤੇ ਜੇ ਪੂਰਾ ਉਤਰਿਆ ਤੇ ਰਾਜ ਵੀ ਉਹੀ ਉਤਰਿਆ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਨਾਲੇ ਜਿਹੜਾ ਇੱਕ ਹੋਰ ਨੁਕਤਾ ਇੱਧਰ ਵਿਚਾਰਨ ਵਾਲਾ ਹੈ ਕਿ ਕੰਗਣਾ ਰਣੌਤ ਦੀਆਂ ਪਿਛਲਾ 10-12 ਮੂਵੀਆਂ ਲਗਾਤਾਰ ਫਲॉप ਚਾਰੀਆਂ ਨੇ ਮੈਂ ਰਿਸਰਚ ਕਰ ਰਿਹਾ ਸੀ ਇਹ ਚ ਲਿਖਿਆ ਹੋਇਆ ਹੈ ਕਿ ਪ੍ਰੋਡਕਸ਼ਨ ਵੈਲੀਓ ਤੋਂ 10% ਵੀ ਜਿਹੜਾ ਹੈ ਉਹਨਾਂ ਨੇ ਵਸੂਲਿਆ ਨਹੀਂ ਹੈ ਇੱਕ ਤਾਂ ਉਹਨੇ ਪ੍ਰੋਡਕਸ਼ਨ ਏਨੇ ਕਰੋੜ ਰੁਪਏ ਲੱਗੇ ਉਹ ਤਾਂ 10% ਵੀ ਇਹਨਾਂ ਨੇ ਵਸੂਲਿਆ ਨਹੀਂ ਹੈ ਉਸ ਤੋਂ ਉਤਲੀ ਕਮਾਈ ਤਾਂ ਕੀ ਕਰਨੀ ਸੋ ਬੁਰੀ ਤਰ੍ਹਾਂ ਫਲॉप ਹੋਈਆਂ ਸੋ ਇਹ ਜਨਾਨੀ ਹੁਣ ਚਾਹੁੰਦੀ ਹੈ ਕਿ ਕੋਈ ਕੰਟਰੋਵਰਸ਼ਲ ਟੌਪਿਕ ਫੜਾਇਆ ਜਾਵੇ ਜਿਹਦੇ ਕਰਕੇ ਸਿੱਖ ਰੋਲਾ ਪਾਉਣ ਤੇ ਉਹ ਲੋਕਾਂ ਚ ਪ੍ਰਚਾਰਿਆ ਜਾਵੇ ਕਿ ਦੀ ਕੋਈ ਗੱਲ ਵੀ ਨਹੀਂ ਸੀ ਹੁੰਦੀ ਨਾ ਕੋਈ ਟ੍ਰੇਲਰ ਵੇਖਦਾ ਸੀਗਾ ਨਾ ਕੋਈ ਦੀ ਮੂਵੀ ਵੇਖਦੀ ਸੀ ਸੋ ਸਿੱਖਾਂ ਨੂੰ ਐਜ਼ ਅ ਟੂਲ ਵਰਤ ਕੇ ਜਿਵੇਂ ਆਪਣੀ ਪਬਲਿਸਿਟੀ ਲਈ ਇਹਨੇ ਫਾਰਮਰ ਪ੍ਰੋਟੈਸਟ ਦੇ ਵਿੱਚ ਇਹ ਗੱਲ ਆਖੀ ਸੀਗੀ ਕਿ ਜਿਹੜੀਆਂ ਇਹ ਮਤਾਵਾ ਬੀਬੀਆਂ ਭੈਣਾ ਪੰਜਾਬ ਤੋਂ ਆਈਆਂ ਨੇ ਆਪਣੇ ਹੱਕਾਂ ਦੇ ਲਈ ਨਹੀਂ ਆਈਆਂ ਇਹ ਤਾਂ 100-100 ਰੁਪਏ ਤੇ ਪਾੜੇ ਤੇ ਚੁੱਕੀਆਂ ਜਨਨੀਆਂ ਨੇ ਜਾਂ ਫਿਰ ਇਹ ਤਾਂ ਇਹ ਕਹਿ ਦੇਣਾ ਦਰਬਾਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਤੇ ਬਾਅਦ ਚ ਟਵੀਟ ਪਾ ਦੇਣਾ ਕਿ ਸਾਰੇ ਸਿੱਖ ਹਿੰਦੂ ਹੋਇਆ ਕਰਦੇ ਨੇ ਸੋ ਇਹ ਸਾਰੀ ਕੰਟਰੋਵਰਸੀ ਚ ਰਹਿਣ ਵਾਲੀਆਂ ਜਿਹੜੀਆਂ ਗੱਲਾਂ ਗੱਲਾਂ ਨੇ ਪਰ ਇਹਦੇ ਨਾਲ ਕੋਈ ਗੱਲ ਸਿੱਧ ਨਹੀਂ ਹੋ ਰਹੀ ਇਸ ਜਨਾਨੀ ਕੋਲੋਂ ਸੋ ਫਰਸਟ੍ਰੇਸ਼ਨ ਦੇ ਵਿੱਚ ਆਣ ਕੇ ਕਦੀ ਕੋਈ ਮੂਵੀ ਬਣਾ ਲੈਂਦੀ ਆ ਕੋਈ ਕੋਈ ਬਿਆਨ ਦੇ ਦਿੰਦੀ ਆ ਕਦੀ ਕੁਝ ਕਰ ਦਿੰਦੀ ਆ ਪਰ ਮੈਂ ਇਹ ਗੱਲ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਮੈਂਬਰ ਪਾਰਲੀਮੈਂਟ ਹੈ ਇੱਕ ਕੰਸਟੀਟੂਐਂਸੀ ਦੇ ਵਿੱਚੋਂ ਸ਼ੀ ਇਜ਼ ਅ ਰਿਪਰੈਜ਼ੈਂਟੇਟਿਵ ਆਫ ਭਾਰਤੀ ਜਨਤਾ ਪਾਰਟੀ ਫਰੋਮ ਅ ਕੰਸਟੀਟੂਐਂਸੀ ਜਿਹਦੇ ਤੋਂ ਉਹ ਜਿਹੜੀ ਜਿੱਤੀ ਆ ਸੋ ਜਿਹੜੇ ਵੀ ਉਹਦੇ ਮੂੰਹ ਚੋਂ ਬਿਆਨ ਆਉਂਦੇ ਆ ਜਾਂ ਉਹ ਟਵੀਟ ਕਰਦੀ ਆ ਜਾਂ ਉਹਦੀਆਂ ਹਰਕਤਾਂ ਮੂਵੀ ਚ ਆ ਜਾਂ ਆਦਰਵਾਇਸ ਉਹ ਸਾਰੀ ਬੀਜੇਪੀ ਦੀ ਰਿਫਲੈਕਸ਼ਨ ਪੈਂਦੀ ਪਈ ਆ ਸੋ ਜੇ ਬੀਜੇਪੀ ਆਪਣੀ ਸ਼ਬੀ ਜਿਹੜੀ ਆ ਸਾਫ਼ ਕਰਨਾ ਚਾਹੁੰਦੀ ਜੇ ਤਾਂ ਨਹੀਂ ਕਰਨਾ ਚਾਹੁੰਦੀ ਮਰਜ਼ੀ ਉਹਨਾਂ ਦੀ ਪਾਰਟੀ ਪੱਧਰ ਤੇ ਉਹਨਾਂ ਦੀ ਡਿਸਕਸ਼ਨ ਆ ਪਰ ਜੇ ਭਾਜਪੀ ਇਹਦੇ ਬਿਆਨਾਂ ਦੇ ਨਾਲ ਇਹਦੀ ਹਰਕਤ ਦੇ ਨਾਲ ਕਰਮਾਂ ਦੇ ਨਾਲ ਤੇ ਜਿਸ ਹਿਸਾਬ ਦੇ ਨਾਲ ਹਿੰਦੂ ਸਿੱਖਾਂ ਦੇ ਵਿੱਚ ਇਹ ਪਾੜਾ ਪਾਉਣਾ ਚਾਹੁੰਦੀ ਆ ਕਿਉਂਕਿ ਪੰਜਾਬ 'ਚ ਕੋਈ ਵੀ ਅਸੀਂ ਆਪਾਂ ਆਪਣੇ ਬਜ਼ੁਰਗਾਂ ਨੂੰ ਵੇਖ ਲਈਏ ਆਪਣੇ ਦਾਦੇ ਪੜਦਾਦਿਆਂ ਦੀ ਗੱਲ ਆਪਾਂ ਸੁਣ ਲਿਆ ਕਰੀ ਜਾਂ ਆਪਾਂ ਆਪਣੇ ਬਾਪੂ ਦੇ ਪਿਛਲੀ ਜਨਰੇਸ਼ਨ ਦੀ ਆਪਾਂ ਗੱਲ ਸੁਣ ਲਈਏ ਕਿਸੇ ਧਰਮ ਦੇ ਵਿੱਚ ਕੋਈ ਵੀ ਨਫ਼ਰਤ ਨਹੀਂ ਸੀ ਹੈ ਨਫ਼ਰਤ ਦੇ ਬੀਜ ਬੋਏ ਜਾ ਰਹੇ ਆ ਸੋ ਇਹ ਜੇ ਲੋਕਾਂ ਕੋਲੋਂ ਇਹ ਜੇ ਲੀਡਰਸ਼ਿਪ ਵੱਲੋਂ ਜਿਹੜੇ ਬੋਏ ਜਾ ਰਹੇ ਤੇ ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਹੈ ਕਿ ਜੇ ਇਸ ਸੰਵਿਧਾਨ ਦੀ ਸੌਂਖਾ ਖਾ ਕੇ ਤੇ ਇਹ ਸਰਕਾਰਾਂ ਬਣਦੀਆਂ ਨੇ ਮੈਂਬਰ ਪਾਰਲੀਮੈਂਟ ਬਣਦੇ ਨੇ ਉਸ ਜਿਹੜੀ ਕਨਸਟੀਟਿਊਸ਼ਨ ਉਦੀ ਸੈਕੂਲਰਿਜ਼ਮ ਉਦੀ ਡੈਮੋਕ੍ਰੇਸੀ ਦੇ ਉੱਤੇ ਅੱਜ ਆਪ ਇਹਨਾਂ ਦੇ ਮੈਂਬਰ ਪਾਰਲੀਮੈਂਟ ਜਿਹੜੇ ਆ ਉਹ ਵਾਰ ਕਰਦੇ ਪਏ ਨੇ ਸੋ ਐਸੇ ਮੈਂਬਰ ਪਾਰਲੀਮੈਂਟਸ ਦੀ ਮੈਂਬਰਸ਼ਿਪ ਨੂੰ ਜਿਹੜਾ ਏ ਉਹ ਖਤਮ ਕਰ ਦਿੱਤਾ ਜਾਣਾ ਚਾਹੀਦਾ ਇਹਨਾਂ ਨੂੰ ਘਰੇ ਘਰੋ ਘਰੀ ਜਿਹੜਾ ਬਾਦਣਾ ਚਾਹੀਦਾ ਲੇਕਿਨ ਤੁਹਾਡਾ ਪਰਿਵਾਰ ਜਿਹੜਾ ਸੀਗਾ ਉਹ ਹਮੇਸ਼ਾ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਵਾਲਿਆਂ ਦੇ ਨਾਲ ਨਜ਼ਰ ਆਉਂਦਾ ਰਿਹਾ ਜਦੋਂ ਇਸ ਤਰ੍ਹਾਂ ਦੀਆਂ ਮੂਵੀਆਂ ਬਣਦੀਆਂ ਨੇ ਦਿਮਾਗ 'ਚ ਕੁਛ ਨਾ ਕੁਛ ਤੇ ਚੱਲਦਾ ਹੋਵੇਗਾ ਕਿ ਕਿਉਂ ਜਾਣਬੁੱਝ ਕੇ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਐ ਕਿਉਂਕਿ ਲੋਕ ਜਿਹੜੇ ਨੇ ਕੋਈ ਖ ਜਦੋਂ ਆ ਰੋਲ ਮਾਡਲ ਸਮਝਦੇ ਵੇ ਤਾਂ ਕਰਕੇ ਇਹਨਾਂ ਨੂੰ ਜਿਹੜਾ ਇਹਨਾਂ ਦੇ ਕਰੀਦਾਰ ਆ ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੇਖੋ ਜੀ ਇਹ ਜਿਹੜਾ 1984 ਦਾ ਹਮਲਾ ਸੀਗਾ ਇੱਕ ਕਨੌਨੀ ਸਰਕਾਰ ਆ ਜਿਹੜੀ ਹਰਕਤ ਸੀ ਸਰਕਾਰ ਵੱਲੋਂ ਇਟ ਡਸਨਟ ਮੈਟਰ ਇਹ ਗੱਲਾਂ ਮੈਟਰ ਨਹੀਂ ਕਰਦੀਆਂ ਕਿ ਇਹ ਕਿਸ ਪਾਰਟੀ ਵੱਲੋਂ ਕੀਤੀਆਂ ਗਈਆਂ ਇਟ ਵਾਸ ਡਨ ਬਾਈ ਦ ਸੈਂਟਰਲ ਗਵਰਨਮੈਂਟ ਤੇ ਇਹਦੇ ਵਿੱਚ ਜੇ ਕਾਂਗਰਸ ਦਾ ਹੱਥ ਸੀਗਾ ਤੇ ਐਲਕੇ ੜਵਾਨੀ ਨੇ ਮਾਈ ਕੰਟਰੀ ਮਾਈ ਲਾਈਫ ਕਿਤਾਬ ਹੈ ਜਿਹੜੀ ਉਹਦੇ ਵਿੱਚ ਸਾਫ਼ ਜ਼ਿਕਰ ਕੀਤਾ ਹੋਇਆ ਹੈ ਕਿ ਇੰਦਰਾ ਗਾਂਧੀ ਨੂੰ ਅਸੀਂ ਪ੍ਰੈਸ਼ਰਾਈਜ਼ ਕੀਤਾ ਸੀਗਾ ਸੋ ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲਵਾਗਾ ਪਰ ਸੈਂਟਰਲ ਸਰਕਾਰ the da. ਅੱਜ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਹੁਣ ਇੰਟਰਨੈਟ ਦਾ ਯੁੱਗ ਆ ਗਿਆ ਸਾਰੀ ਦੁਨੀਆ ਸਾਹਮਣੇ ਕੱਚਾ ਚਿੱਠਾ ਖੁੱਲਦਾ ਪਿਆ ਹੈ ਕਿ ਇਸੇ ਹਿਸਾਬ ਦੇ ਨਾਲ ਸਿੱਖਾਂ ਤੇ ਤਸ਼ੱਦਦ ਹੋਇਆ ਸੀਗਾ ਸਗੋਂ ਗਲਤੀ ਮੰਨ ਕੇ ਤੇ ਉਹਦੇ ਤੇ ਆਪਾਂ ਨੂੰ ਅਗਾਹ ਵਧਣਾ ਚਾਹੀਦਾ ਹੈ ਸਿੱਖਾਂ ਨੂੰ ਨਾਲ ਲੈ ਕੇ ਵਧਣਾ ਚਾਹੀਦਾ ਹੈ ਜਿਨ੍ਹਾਂ ਨੇ ਆਜ਼ਾਦੀ ਦੇ ਸਮੇਂ ਤੇ ਸਭ ਤੋਂ ਵੱਧ ਜਿਹੜੀ ਆ ਕੁਰਬਾਨੀ ਦਿੱਤੀ ਉਹਦੇ ਨਾਲ ਨਾਲ ਜਦੋਂ ਡਿਫੈਂਸ ਬਜਟ ਬਣਾਉਣਾ ਸੀਗਾ ਉਦੋਂ 258 ਕਿਲੋ ਸੋਨਾ ਪੂਰੇ ਭਾਰਤ ਚੋਂ ਇਕੱਠਾ ਹੋਇਆ 252 ਉਹਦੇ ਵਿੱਚੋਂ ਜਿਹੜਾ ਆ ਟੋਟਲ ਚੋਂ ਉਹ ਪੰਜਾਬ ਚੋਂ ਹੋਇਆ ਤੇ ਪੰਜਾਬ ਚ ਮੈਜੋਰਿਟੀ ਜਿਹੜੀ ਆ ਉਹ ਸੇ ਪਾਈ ਚਾਰੇ ਤੇ ਮੈਂ ਨਹੀਂ ਕਹਿੰਦਾ ਕਿ Hindu ਪਾਈ ਚਾਰੇ ਨੇ ਨਹੀਂ ਕੀਤਾ ਮੁਸਲਮਾਨਾਂ ਨੇ ਵੀ ਕੀਤਾ ਸਿੱਖਾਂ ਨੇ ਵੀ ਕੀਤਾ ਸਾਰਿਆਂ ਨੇ ਕੀਤਾ ਪਰ ਸਭ ਤੋਂ ਜ਼ਿਆਦਾ ਜਿਹੜਾ ਸੋਨਾ ਵੀ ਅਸੀਂ ਜਿਹੜਾ ਇਹ ਉਹ ਪੰਜਾਬੀਆਂ ਨੇ ਸਿੱਖਾਂ ਨੇ ਕੰਟਰੀਬਿਊਟ ਕੀਤਾ ਫਿਰਸ ਭਾਰਤ ਦੀ ਅਖੰਡਤਾ ਆਜ਼ਾਦੀ ਤੇ ਇਹਨੂੰ ਸੁਰੱਖਿਅਤ ਰੱਖਣ ਦੇ ਲਈ ਜਾਂ ਇਹਦੀ ਡੈਮੋਕ੍ਰੇਸੀ ਨੂੰ ਬਹਾਲ ਰੱਖਣ ਦੇ ਲਈ ਜਾਂ ਇਹਦੀ ਸ਼ਬੀ ਨੂੰ ਸਹੀ ਰੱਖਣ ਦੇ ਲਈ ਇਹਦੀ ਬਾਰਡਰਸ ਨੂੰ ਮਹਫੂਜ਼ ਰੱਖਣ ਦੇ ਲਈ ਸਿੱਖਾਂ ਨੇ ਆਪਣੀਆਂ ਛਾਤੀਆਂ ਡਾਈਆਂ ਵਈਆਂ ਨੇ ਤੇ ਆਪਣੀਆਂ ਕੁਰਬਾਨੀਆਂ ਵੀ ਦਿੱਤੀਆਂ ਨੇ ਆਪਣੇ ਜਿਹੜੀ ਜਿੰਦਗੀ ਦਾ ਤੇ ਲਾਈ ਹੈ ਸੋ ਇਹਦਾ ਰਿਵਾਰਡ ਆਨ ਇਸੇ ਹੋਣਾ ਚਾਹੀਦਾ ਕਿ 1984 ਹੁੰਦਾ ਜੇ ਹੋ ਗਿਆ ਤੇ ਉਹਦੇ ਤੋਂ ਬਾਅਦ ਸਰਕਾਰ ਨੂੰ ਚਾਹੀਦਾ ਸੀਗਾ ਕਿ ਸਿੱਖਾਂ ਨੂੰ ਉਹਨਾਂ ਦੇ ਬਣਦੇ ਹੱਕ ਦੇ ਦਿੰਦੇ ਜੋ ਐਸਕੇ ਸੇਨਾ ਵੀ ਕਹਿੰਦਾ ਕਿ ਬਹੁਤ ਇੱਕ ਬਹੁਤੇ ਕੋਈ ਬਹੁਤੇ ਜਿਹੜੇ ਆ ਦੇਸ਼ ਦੀ ਤਕਸੀਮ ਵਾਲੇ ਹੱਕ ਨਹੀਂ ਸੀ ਕੋਈ ਸੰਤ ਜਰਨੈਲ ਸਿੰਘ ਮੰਗ ਰੇ ਬਿਲਕੁਲ ਠੀਕ ਹੈ ਜੀ ਐਸਕੇ ਸੇਨਾ ਉਹ ਜਰਨੈਲ ਆ ਜਿਹੜਾ ਕੇਐਸ ਭਰਾੜ ਤੋਂ ਪਹਿਲਾਂ ਪੁਆਇੰਟ ਕੀਤਾ ਗਿਆ ਸੀ ਕਹਿੰਦਾ ਮੈਂ ਹਮਲਾ ਕਰਨਾ ਹੀ ਨਹੀਂ ਉਹਨਾਂ ਦੇ ਮੰਗਾਂ ਜਾਇਜ਼ ਨੇ ਫਿਰ ਸਤਿਆਪਾਲ ਮਲਿਕ ਦੀ ਆਪਾਂ ਗੱਲ ਸੁਣਦੇ ਆ ਆਪਾਂ ਇੱਕ ਸੁبرਮਨੀਅਮ ਸਵਾਮੀ ਆ ਸਾਰੇ ਬੀਜੇਪੀ ਦੇ ਲੀਡਰ ਨੇ ਇਹ ਕਹਿੰਦੇ ਆ ਕਿ ਜਿਹੜਾ ਹਮਲਾ ਹੋਇਆ ਗਲਤ ਹੋਇਆ ਸੋ ਬਜਾਏ ਕਿ ਆਪਾਂ ਸਿੱਖਾਂ ਨੂੰ ਉਹਨਾਂ ਦੇ ਜਿਹੜੇ ਜ਼ਖਮ ਅੱਲੇ ਨੇ ਤੇ ਉਹਦੇ ਤੇ ਆਪਾਂ ਮਲਮਲਾਈਏ ਸਿੱਖਾਂ ਨੂੰ ਨਾਲ ਰੱਖੀਏ ਤੇ ਜੋ ਉਹ ਇੰਟਰਨੈਸ਼ਨਲ ਪੱਧਰ ਤੇ ਉੱਤੇ ਪ੍ਰੋਗਰੈਸ ਕਰਦੇ ਪਏ ਨੇ ਉਹਨਾਂ ਦਾ ਸਾਥ ਦਈਏ ਤੇ ਆਪਾਂ ਉਹਨਾਂ ਨੂੰ ਡਿਫੇਮ ਕਰਨ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਲੱਗੇ ਹੋਏ ਨੇ ਸੋ ਲੋਕੀ ਤਾਂ ਇੰਟਰਨੈਸ਼ਨਲ ਲੈਵਲ ਤੇ ਇਹੀ ਸੋਚਣਗੇ ਨਾ ਕਿ ਇਹ ਦੇਸ਼ ਜਿਹੜਾ ਹੈ ਉਹ ਡੈਮੋਕ੍ਰੇਸੀ ਦੇ ਖਿਲਾਫ ਜਾ ਰਿਹਾ ਹੈ ਕੀ ਆਪਾਂ ਚਾਹੁੰਦੇ ਆ ਆਈ ਡੋਨਟ ਥਿੰਕ ਕਿ ਆਪਾਂ ਚਾਹੁੰਦੇ ਆ ਬਟ ਮੈਂ ਇਧਰ ਇਹ ਵੀ ਬੇਨਤੀ ਕਰ ਦੇਣਾ ਚਾਹੁੰਦਾ ਕਿ ਸੰਤਾਾਂ ਦੇ ਉੱਤੇ ਜਿਹੜਾ ਚੱਕੜ ਖਲਾਰਨ ਦੇ ਨਾਲ ਚੱਕੜ ਆਪ ਦੇ ਉੱਤੇ ਹੀ ਆਉਣਾ ਹੈ ਤਾਂ ਸੰਤਾਾਂ ਦੀ ਛਵੀ ਨੂੰ ਕੁਝ ਨਹੀਂ ਹੋਣਾ ਜੇ ਇਹ ਸੱਚ ਦੇ ਇੰਨੇ ਪੁਜਾਰੀ ਨੇ ਇਹ ਕੰਗਣਾ ਬੀਬੀ ਕਹਿੰਦੀ ਸੀ ਕਿ ਸੱਚ ਦਿਖਾਉਣ ਤੋਂ ਤੁਸੀਂ ਡਰਦੇ ਅਸੀਂ ਨਹੀਂ ਡਰਦੇ ਮੈਡਮ ਤੁਹਾਡੀ ਜਾਣਕਾਰੀ ਗਲਤ ਹੈ ਅਮਰਜੈਂਸੀ ਦੇ ਟਾਈਮ ਤੇ ਅਮਰਜੈਂਸੀ ਦਾ ਮੋਰਚਾ ਜਿਹੜਾ ਹੈ ਉਹ ਸੰਤ ਬਾਬਾ ਕਰਤਾਰ ਸਿੰਘ ਨੇ ਲੜਿਆ ਸੀਗਾ ਸੰ ਜਰਨੈਲ ਸਿੰਘ ਨੇ ਨਹੀਂ ਸੀ ਲੜਿਆ ਪਹਿਲੀ ਗੱਲ ਦੂਜੀ ਗੱਲ ਕਹਿੰਦੇ ਆ ਕਿ 78 ਤੋਂ ਬਾਅਦ ਕਾਂਗਰਸ ਨੇ ਸੰਤਾਂ ਨੂੰ ਲਿਆਂਦਾ ਜਰਨੈਲ ਸਿੰਘ ਨੂੰ ਇਹ ਜਰਨੈਲ ਸਿੰਘ ਕਰਕੇ ਕਹਿੰਦੇ ਸਾਡਾ ਤਾਂ ਸੰਤ ਆ ਸਾਡਾ ਦਰਸ਼ ਆ ਕਿ ਜਰਨੈਲ ਸਿੰਘ ਨੂੰ 78 ਚ ਲਿਆਂਦਾ ਉਸ ਤੋਂ ਪਹਿਲਾਂ ਕਿੱਥੇ ਸੀ ਭਾਈ 77 ਤੱਕ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲੇ ਜਿਹੜੇ ਉਹ ਮੁਖੀਰੇ ਦਮਦਮੀ ਟਕਸਾਲ ਦੇ ਉਸ ਤੋਂ ਬਾਅਦ ਜਿਹੜੀ ਪਾਗ ਆ ਉਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਕੋਲ ਗਈ ਹਾਂ ਸਰਕਾਰ ਗਈ ਆ ਖਰੀਦਣ ਸੰਤ ਜਰਨੈਲ ਸਿੰਘ ਨੂੰ ਵੀ ਭਾਈ ਅਮਰੀਕ ਸਿੰਘ ਨੂੰ ਖਰੀਦਣ ਵੀ ਗਈ ਹੈ ਧਮਕਾਉਣ ਵੀ ਗਈ ਆ ਲਲਚਾਉਣ ਵੀ ਗਈ ਆ ਨਹੀਂ ਟੋਲੇ ਕਿਉਂਕਿ ਉਸ ਅਕਾਲ ਪੁਰਖ ਦੇ ਇਹ ਖਾਲਸਾ ਸਜਿਆ ਹੋਇਆ ਸੀਗਾ ਅੰਦਰੋਂ ਵੀ ਪੱਕੇ ਸੀਗੇ ਤੇ ਬਾਹਰੋਂ ਵੀ ਪੱਕੇ ਸੀਗੇ ਸੋ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਸਪੂਤ ਬਣ ਕੇ ਇਹਨਾਂ ਨੇ ਦਿਖਾਇਆ ਤੇ ਫਿਰ ਬਾਅਦ ਚੋਟੇ ਫੇਮ ਕਰਨਾ ਸ਼ੁਰੂ ਕਰਤਾ ਤੁਹਾਨੂੰ ਚਾਹੀਦਾ ਹੈ ਕਿ ਅੱਜ ਦੇ ਤਰੀਕ ਦੇ ਵਿੱਚ ਜਿਹੜੀ ਤੁਹਾਡੀ ਇੱਕ ਮਾਰਸ਼ਲ ਕਮ ਖਾਈ ਜਾਂਦੀ ਹੈ ਕਿਉਂਕਿ ਕਹਿੰਦੇ ਆ ਕਿ ਜੇ ਪਿਆਰ ਨਾਲ ਮੰਗੋ ਤਾਂ ਸਿੱਖ ਜਾਨ ਵੀ ਦੇ ਦੇਵੇਗਾ ਪਰ ਇਸ ਤਰੀਕੇ ਨਾਲ ਨਹੀਂ ਸੋ ਇਸ ਚੀਜ਼ ਨੂੰ ਅੱਜ ਸਰਕਾਰ ਨੂੰ ਵਚਣਾ ਚਾਹੀਦਾ ਹੈ ਲੇਕਿਨ ਜੋ ਲੋਕ ਨੇ ਮੂਵੀ ਦੇਖ ਕੇ ਆ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਇਹਦੇ ਵਿੱਚ ਕਾਂਗਰਸ ਨੂੰ ਬਹੁਤ ਜ਼ਿਆਦਾ ਡਾਊਨ ਦਿਖਾਇਆ ਗਿਆ ਹੈ ਕਿ ਬੀਜੇਪੀ ਨੇ ਆਪਣੀ ਵਾਹ ਵਾ ਘਟਾਈ ਹੈ ਔਰ ਜੋ ਕੁਝ ਸੀਨ ਸੀਗੇ ਉਹ ਵੀ ਕੱਟੇ ਗਏ ਨੇ ਵਿੱਚ ਸੰਜਨਦਰ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੂੰ ਲੈ ਕੇ ਤੁਹਾਨੂੰ ਲੱਗਦਾ ਹੈ ਕਿ ਇੱਕ ਇਲੈਕਸ਼ਨਸ ਵੀ ਲੱਗ ਕੇ ਆ ਰਹੀਆਂ ਨੇ ਦਿੱਲੀ ਨੂੰ ਲੈ ਕੇ ਇਹ ਲੱਗਦਾ ਨਹੀਂ ਕਿ ਉਹਨੂੰ ਵਿਨ ਕਰਨ ਵਾਸਤੇ ਹੀ ਇਸੇ ਸਮੇਂ ਜਿਹੜੀ ਮੂਵੀ ਰਿਲੀਜ਼ ਕੀਤੀ ਗਈ ਹੈ ਇੱਕ ਵਕ ਫਿਰਕੂ ਭਾਵਨਾ ਜਦੋਂ ਗਵਰਨਮੈਂਟ ਕੋਲ ਡਵੈਲਪਮੈਂਟ ਦਾ ਏਜੰਡੇ ਨਾ ਰਹਿ ਜਾਣਾ ਤੁਹਾਡੀ ਇਕਨੋਮੀ ਜਿਹੜੀ ਆ ਡਾਊਨ ਹਿੱਲ ਟਰੈਕ ਦੇ ਉੱਤੇ ਹੈਗੀ ਆ ਡੀਸਕੇਲੇਟ ਹੋ ਰਹੀ ਆ ਤੁਹਾਡੇ ਤੇ ਡੈਟ ਚੜਦਾ ਪਿਆ ਜਿੰਨੂੰ ਆਪਾਂ ਕਰਜ਼ਾ ਕਹਿੰਨੇ ਆ ਸੂਬਿਆਂ ਤੇ ਵੱਖਰਾ ਚੜਦਾ ਪਿਆ ਇਹ ਦੇਸ਼ ਤੇ ਵੱਖਰਾ ਚੜਦਾ ਪਿਆ ਤੇ ਹਿੰਦੁਸਤਾਨ ਗੁਲਦਸਤਾ ਏ ਇਹ ਧਰਮਾਂ ਦਾ ਡੈਮੋਗ੍ਰਾਫੀ ਦਾ ਸੱਭਿਆਚਾਰਾਂ ਦਾ ਤੇ ਤੁਸੀਂ ਜੇ ਆਖੋ ਕਿ ਅਸੀਂ ਇੱਕੋ ਧਾਗੇ 'ਚ ਪਰੋਦੀਏ ਉਹ ਜਿਹੜੀ ਆ ਉਹ ਸਕੀਮ ਕੰਮ ਨਹੀਂ ਕਰ ਰਹੀ ਅੱਜ ਬੇਰੋਜ਼ਗਾਰੀ ਵਧੀ ਹੋਈ ਆ ਨੌਜਵਾਨ ਆਪਣਾ ਮੁਸਤਕਬਲ ਜਿਹੜਾ ਹੈ ਉਹ ਪੰਜਾਬ ਦੀ ਧਰਤੀਆਂ ਕਹਿ ਲੋ ਹਿੰਦੁਸਤਾਨ ਦੀ ਧਰਤੀ ਚ ਨਹੀਂ ਵੇਖ ਪਾਰੇ ਮਾਈਗ੍ਰੇਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਜਦੋਂ ਆਪਾਂ ਗੱਲ ਕਰਦੇ ਆ ਇਕਨੋਮੀ ਦੀ ਤੇ ਰੁਪਈਆ ਵੀ ਸਾਡਾ ਜਿਹੜਾ ਹੈ ਥੱਲੇ ਤੇ ਥੱਲੇ ਡਿੱਗਦਾ ਜਾ ਰਿਹਾ ਜੇ ਮੇਰੇ ਖਲ 85 ਕੇ 86 ਰੁਪਈਆ ਦਾ 1 ਡਾਲਰ ਹੋ ਗਿਆ ਸੋ ਉਹਨਾਂ ਸਾਰੀਆਂ ਚੀਜ਼ਾਂ ਤੋਂ ਧਿਆਨ ਪਾਸੇ ਕਰਕੇ ਤੇ ਵੋਟ ਕੇਵਲ ਇਸ ਆਧਾਰ ਤੇ ਲੈਣੀ ਤੇ ਉਸ ਕੈਪਟਲ ਹੁਣ ਤੁਸੀਂ ਕਹਿੰਦੇ ਦਿੱਲੀ ਦੇ ਵਿੱਚ ਤੇ ਦਿੱਲੀ ਦੇ ਵਿੱਚ ਤਾਂ ਸਿੱਖ ਨੂੰ ਟਾਇਰ ਬੰਨ ਬਣ ਕੇ ਪਾ ਪਾ ਕੇ ਗਲ ਦੇ ਵਿੱਚ ਸਾੜੇ ਆ ਗਿਆ ਬਣਾਉ ਉਹਦੇ ਤੇ ਮੂਵੀ ਸੋ ਇਹ ਸਿਰਫ ਇੱਕ ਪੋਲਿਟੀਕਲ ਸਟੰਟ ਹੈ ਤੇ ਪਬਲਿਸਿਟੀ ਸਟੰਟ ਹੈ ਕਿਉਂਕਿ ਮੂਵੀ ਜਦੋਂ ਫਲॉप ਤੇ ਫਲॉप ਹੁੰਦੀ ਹੈ ਹੁਣ ਕੋਈ ਨਾ ਕੋਈ ਕੰਟਰੋਵਰਸੀ ਚਾਹੀਦੀ ਹੁੰਦੀ ਲੈਮਲੇਟ ਚਾਉਣ ਦੇ ਲਈ ਬੀਬੀ ਫੇਲ ਹੋ ਚੁੱਕੀ ਹੈ ਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਫੇਲ ਹੋ ਗਈ ਬੀਬੀ ਜਿਆਦਾਤਰ ਮਾਨਾ ਕਰੇ ਬੈ ਜਾਂ ਆਪਣੇ ਮੂੰਹ ਦੇ ਉੱਤੇ ਲਗਾਮ ਰੱਖ ਸੋ ਇਸ ਕਰਕੇ ਇਹ ਪ੍ਰੋਪੋਗੈਂਡਾ ਫਲਾਕੇ ਕਿ ਅਸੀਂ ਜਾਦੇ ਹਿੰਦੂ ਧਰਮ ਦੇ ਪੱਖ ਦੇ ਵਿੱਚ ਹੈ ਕਿਉਂਕਿ ਜਾਦੇ ਹਿੰਦੂ ਵੋਟ ਆਬਵੀਅਸਲੀ ਹਿੰਦੂ ਮੈਜੋਰਟੀ ਇੰਡੀਆ ਦੇ ਵਿੱਚ ਕਿ ਅਸੀਂ ਜਾਦੇ ਹਿੰਦੂ ਪੱਖੀ ਮੈਂ ਹਿੰਦੂ ਵੀਰਾਂ ਨੂੰ ਵੀ ਇਹ ਗੱਲ ਕਹਿ ਦੇਣਾ ਚਾਹੁੰ ਕਿਉਂਕਿ ਕਿਸੇ ਧਰਮ ਵੱਲ ਮੈਲੀ ਅੱਖ ਰੱਖਣ ਵਾਲਾ ਬੰਦਾ ਕਦੀ ਧਰਮੀ ਨਹੀਂ ਹੋ ਸਕਦਾ ਸੱਚਾ ਸਨਤਨੀ ਜਿਹੜਾ ਹੈ ਉਹ ਕਦੀ ਕਿਸੇ ਧਰਮ ਨਾਲ ਜਿਹੜਾ ਨਫ਼ਰਤ ਨਹੀਂ ਕਰੇਗਾ ਸੱਚਾ ਸਿੱਖ ਕਿਸੇ ਧਰਮ ਨਾਲ ਨਹੀਂ ਕਰੇਗਾ ਸੱਚਾ ਜਿਹੜਾ ਹੈ ਇਸਲਾਮ ਦਾ ਆਸ਼ਿਕ ਕੋਈ ਮੁਸਲਮਾਨ ਜਾਂ 크ਰਿਸਚੀਅਨ ਜਿਹੜਾ ਹੈ ਉਹ ਕਦੀ ਕਿਸੇ ਧਰਮ ਦੇ ਨਾਲ ਨਫ਼ਰਤ ਨਹੀਂ ਕਰੇਗਾ ਪਰ ਜਿਹੜੇ ਇਸ ਹਿਸਾਬ ਦੇ ਨਾਲ ਆਪ ਵੀ ਨਫ਼ਰਤ ਦੀ ਅੱਗ ਦੇ ਵਿੱਚ ਬਲਦੇ ਪਏ ਨੇ ਤੇ ਦੇਸ਼ ਨੂੰ ਵੀ ਬਲਦੇ ਬੁੱਥੇ ਦੇ ਬਲਦੇ ਬੁੱਥੇ ਦੇਣਾ ਚਾਹੁੰਦੇ ਨੇ ਜਾਂ ਪੰਜਾਬ ਨੂੰ ਦੇਣਾ ਚਾਹੁੰਦੇ ਨੇ ਸੋ ਇਹੋ ਜਿਹੇ ਲੋਕਾਂ ਕੋਲੋਂ ਫਿਰਕੂ ਲੋਕਾਂ ਕੋਲੋਂ ਜਿਹੜਾ ਸਾਨੂੰ ਕਿਨਾਰਾ ਕਰ ਲੈਣਾ ਚਾਹੀਦਾ ਜੇ ਅਸੀਂ ਚਾਹੁੰਦੇ ਹਾਂ ਕਿ ਦੇਸ਼ ਪ੍ਰੋਗਰੈਸ ਕਰੇ ਪੰਜਾਬ ਪ੍ਰੋਗਰੈਸ ਕਰੇ ਲੇਕਿਨ ਚਾਹੀਦਾ ਨਹੀਂ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਵੀ ਇਰਤੇ ਬੈਨ ਲਗਾ ਸਕਦੇ ਸੀ ਕਿ ਪੰਜਾਬ ਚ ਅੱਜ ਪੰਜਾਬ ਚ ਵੀ ਕਿਸੇ ਜਗ੍ਹਾ ਤੇ ਰਿਲੀਜ਼ ਹੋਈਆਂ ਨੇ ਮੂਵੀਜ਼ ਕਿ ਲੱਗਦਾ ਨਹੀਂ ਸੀ ਪ੍ਰੋਪਰ ਤਰੀਕੇ ਦੇ ਨਾਲ ਬੈਨ ਹੋ ਜਾਣੀ ਚਾਹੀਦੀ ਸੀ ਤਾਂ ਜੋ ਕਿ ਉਸ ਨੂੰ ਇੱਕ ਮੈਸੇਜ ਮਿਲ ਸਕਦਾ ਕਿ ਹਾਂ ਭਈ ਅਗਰ ਸਾਡੇ ਸਿੱਖ ਕੌਮ ਵਾਸਤੇ ਕੁਝ ਵੀ ਕੋਈ ਬੰਦਾ ਗਲਤ ਬੋਲੇਗਾ ਜਾਂ ਮੂਵੀਜ਼ ਬਣਾਏਗਾ ਤਾਂ ਉਹਨੂੰ ਪੰਜਾਬ ਵਿੱਚ ਚੱਲਣੇ ਤਿੰਨ ਤੋ ਜਾਏਗਾ ਕੀ ਲੱਗਦਾ ਇਹ ਹੋਣਾ ਚਾਹੀਦਾ ਸੀ ਮੈਂ ਬੇਨਤੀ ਕਰਨਾ ਚਾਹੁੰਦਾ ਹੈ ਕਿ ਭਗਵੰਤ ਮਾਨ ਸਰਕਾਰ ਨੂੰ ਇਹਦੇ ਤੇ ਖਾਸ ਨੋਟਿਸ ਲੈਣਾ ਚਾਹੀਦਾ ਸੀ ਕਿਉਂਕਿ ਨਾ ਕੇਵਲ ਸਿੱਖਾਂ ਦੀਆਂ ਪਰ ਕਈ ਮੇਰੇ ਵੀਰ ਸੱਜਣ ਭਰਾ ਨੇ ਜਿਹੜੇ ਪੰਜਾਬੀ ਸਨਤਨੀ Hindu ਨੇ ਮੁਸਲਮਾਨ ਨੇ ਜਿਹੜੇ ਸੰਤਾਂ ਦੇ ਪ੍ਰਤੀ ਬਹੁਤ ਸਤਿਕਾਰ ਰੱਖਦੇ ਨੇ ਸਤਕਾਰ ਰੱਖਦੇ ਨੇ ਉਹਨਾਂ ਨੂੰ ਆਪਣੇ ਆਈਡਲ ਵੀ ਮੰਨਦੇ ਨੇ ਕਿਉਂਕਿ ਉਹ ਕਨਸੈਪਟ ਜੋ ਸੰਤ ਲੈ ਕੇ ਆਏ ਸਨ ਉਹ ਪੂਰੇ ਪੰਜਾਬ ਲਈ ਸੀ ਜੇ ਪਾਣੀਆਂ ਦਾ ਮੁੱਦਾ ਸੀ ਇਹ ਟ੍ਰੇਡ ਦਾ ਮੁੱਦਾ ਸੀ ਕੋਈ ਮੁੱਦਾ ਸੀ ਜਾਂ ਤੰਬਾਕੂ ਛਡਾਉਣ ਦਾ ਜਾਂ ਸ਼੍ਰੀ ਅਮਰਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਇਹਦੇ ਨਾਲ ਲਾਭ ਕੇਵਲ ਸਿੱਖਾਂ ਨੂੰ ਨਹੀਂ ਸੀ ਹੋਣਾ ਪੂਰੇ ਪੰਜਾਬ ਨੂੰ ਹੋਣਾ ਸੀ ਪੰਜਾਬ 'ਚ ਸਾਰੇ ਰਹਿੰਦੇ ਆ ਸੋ ਇਹ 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 ਸਾਨੂੰ ਚਾਹੀਦਾ ਸੀਗਾ ਕਿ ਪੰਜਾਬ 'ਚ ਵੀ ਅਮਨ ਸ਼ਾਂਤੀ ਬਹਾਲ ਕਰਨਾ ਇਹ ਸਭ ਤੋਂ ਪਹਿਲੀ ਜਿਹੜੀ ਜ਼ਿੰਮੇਵਾਰੀ ਆ ਓਹੋ ਭਗਵੰਤ ਮਾਨ ਸਾਹਿਬ ਦੀ ਜਿਹੜੀ ਉਹ ਚਾਹੀਦੀ ਸੀ ਕਿਉਂਕਿ 92 ਇਸ ਕਰਕੇ ਨਹੀਂ ਜਿਤਾ ਕੇ ਆਪਾਂ ਦਿੱਤੇ ਤਾਂ ਕਿ ਜੋ ਤਮਾਸ਼ਾ ਇਸ ਵੇਲੇ ਕਿਸੇ ਮੰਤਰੀ ਵੱਲੋਂ ਲਾਇਆ ਜਾ ਰਿਹਾ ਉਹਨੂੰ ਤਾਂ ਆਪਾਂ ਮੰਤਰੀ ਕਹਾਂਗੇ ਜਾਂ ਐਕਟਰ ਕਹੋ ਜੋ ਵੀ ਹੈ ਉਹਦੇ ਵੱਲੋਂ ਲਾਇਆ ਜਾ ਰਿਹਾ ਤੇ ਪੰਜਾਬ ਤੇ ਅਟੈਕ ਕੀਤਾ ਜਾ ਰਿਹਾ ਤੇ ਆਪਾਂ ਚੁੱਪਚਾਪ ਮੋਖ ਦਰਸ਼ਕ ਬਣ ਕੇ ਤੇ ਆਪਾਂ ਉਹ ਵੇਖਦੇ ਰਹੀਏ ਤੇ ਗੱਲ ਆ ਸੰਤਾਂ ਦੀ ਸੰਤ ਸਾਡੇ ਆਦਰਸ਼ ਨੇ ਪਰ ਸਾਡਾ ਪਿਓ ਤਾਂ ਗੁਰੂ ਗ੍ਰੰਥ ਸਾਹਿਬ ਆ ਤੁਸੀਂ ਉਹਦਾ ਨਹੀਂ ਨਿਆਂ ਦਵਾਏ ਜੀ ਉਹਦੇ ਤੁਸੀਂ ਇੱਕ ਹੋਰ ਵਿਜੇ ਪ੍ਰਤਾਪ ਤੁਹਾਡਾ ਇੱਕ ਮੰਤਰੀ ਸੀਗਾ ਇੱਕ ਐਮ ਐਲ ਏ ਸੀਗਾ ਉਹਨੇ ਇਸ ਚੀਜ਼ ਦੀ ਵਾਇਟ ਚੁੱਕੀ ਉਸ ਤੋਂ ਬਾਅਦ ਤੁਸੀਂ ਉਹਦੀ ਗੱਲ ਸੁਣਨੀ ਜਿਹੜੀ ਬੰਦ ਕਰ ਦਿੱਤੀ ਸੋ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਵਫਾਦਾਰ ਨੇ ਉਹ ਤੇ ਸਾਡੇ ਸੰਤਾਂ ਨਾਲ ਜਿਹੜੇ ਸਾਡੇ ਕੌਮ ਦੇ ਆਦਰਸ਼ ਨੇ ਉਹਨਾਂ ਨਾਲ ਕਿੱਥੇ ਵਫਾਦਾਰੀ ਨੇ ਹੋ ਜਾਣਾ ਸੀਗਾ ਸੋ ਮੈਂ ਤਾਂ ਇਹਨਾਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਅਜੇ ਵੀ ਕੋਈ ਉਹ ਬਹੁਤ ਆ ਸਮਾਨੀ ਹੋਇਆ ਪੰਜਾਬ ਦੇ ਵਿੱਚ ਇਸ ਮੂਵੀ ਨੂੰ ਬੈਨਡ ਕਰ ਦਿੱਤਾ ਜਾਣਾ ਚਾਹੀਦਾ ਸਰਕਾਰੀ ਤੌਰ ਤੇ ਨੂੰ ਬੈਨਡ ਕਰ ਦਿੱਤਾ ਜਾਣਾ ਚਾਹੀਦਾ ਪੰਜਾਬ ਦੇ ਲੋਕ ਤੁਹਾਡੇ ਨਾਲ ਜੁੜਨਗੇ ਨਾਲ ਖਰਾਬ ਨਹੀਂ ਹੁੰਦਾ ਮਾਣ ਲੇਕਿਨ ਅੱਜ ਜਿਸ ਤਰ੍ਹਾਂ ਵਿਰੋਧ ਕੀਤਾ ਗਿਆ ਸਾਰੀ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਸਤੇ ਤੇ ਨਜ਼ਰ ਆਈ ਤੁਹਾਨੂੰ ਲੱਗਦਾ ਹੈ ਕਿ ਇਹ ਵਾਜਿਬ ਸੀਗਾ ਜੇਕਰ ਵਾਜਿਬ ਸੀਗਾ ਤੇ ਹੋਰ ਕੀ ਇਹਦੀ ਰੂਪਰੇਖਾ ਜਿਹੜੀ ਸੀ ਹੋਣੀ ਚਾਹੀਦੀ ਸੀ ਵੇਖੋ ਇੱਕ ਤਾਂ ਮੈਂ ਐਸਜੀਪੀਸੀ ਦੀ ਇਸ ਵੇਲੇ ਜੋ ਉਹਨਾਂ ਦੀ ਉਹਨਾਂ ਨੇ ਕਾਰਵਾਈ ਕੀਤੀ ਹੈ ਇਸ ਚੀਜ਼ ਤੇ ਸ਼ਲਾਘਾ ਕਰਨੀ ਬਣਦੀ ਜਿੱਥੇ ਹੈ ਬਹੁਤ ਵਧੀਆ ਸਟੈਪ ਜਿਹੜਾ ਐਸਜੀਪੀਸੀ ਵੱਲੋਂ ਲਿਆ ਗਿਆ ਤੇ ਸਾਰੀ ਜਥੇਬੰਦੀਆਂ ਵੱਲੋਂ ਜਿਹੜੀਆਂ ਜਥੇਬੰਦੀਆਂ ਕੁਝ ਨਿਆਂ ਸਿੰਘ ਜਥੇਬੰਦੀਆਂ ਵੀ ਗਈਆਂ ਨੇ ਤੇ ਫੈਡਰੇਸ਼ਨ ਨੇ ਵੀ ਇਸ ਚੀਜ਼ ਤੇ ਆਪਣਾ ਸਟੈਂਡ ਕਾਇਮ ਰੱਖਿਆ ਕਿ ਅਸੀਂ ਇਸ ਮੂਵੀ ਨੂੰ ਨਾ ਤਾਂ ਸਪੋਰਟ ਕਰਦੇ ਨਾ ਸੀ ਰਿਲੀਜ਼ ਕਰਨ ਦੇ ਹੱਕ ਚਾਗੇ ਨਾ ਕਰਨ ਦਵਾਂਗੇ ਸੋ ਜਿੰਨੀਆਂ ਵੀ ਜਥੇਬੰਦੀਆਂ ਨੇ ਅੱਜ ਰਲ ਮਿਲ ਕੇ ਇਹ ਹਮਲਾ ਮਾਰਿਆ ਹੈ ਕਿ ਇਸ ਕਪਟੀ ਬੀਬੀ ਦਾ ਜਿਹਦੇ ਹਰਦੇ ਦੇ ਵਿੱਚ ਇੰਨੀ ਨਫ਼ਰਤ ਭਰੀ ਪਈ ਕਾਲਖ ਭਰੀ ਪਈ ਸਿੱਖਾਂ ਦੇ ਖਿਲਾਫ਼ ਤੇ ਉਹਦੀ ਮੂਵੀ ਨੂੰ ਰਿਲੀਜ਼ ਨਹੀਂ ਹੋਣ ਦੇਣਾ ਸੋ ਪਹਿਲਾਂ ਤਾਂ ਉਹਨਾਂ ਨੂੰ ਇਹ ਜਿਹੜਾ ਸੁਰੋਪਾ ਤੇ ਸੇਰਾ ਜਾਂਦਾ ਏ ਸਾਰਿਆਂ ਸੱਜਣਾ ਨੂੰ ਜਿਨ੍ਹਾਂ ਨੇ ਹਿੰਮਤ ਕੀਤੀ ਆ ਤੇ ਆ ਗਾਂ ਦੇ ਲਈ ਵੀ ਮੈਂ ਇਹ ਬੇਨਤੀ ਕਰ ਦੇਣਾ ਚਾਹੁੰਦਾ ਐ ਕਿ ਇਸ ਜਨਾਨੀ ਦੀ ਮਜਾਲ ਕਿਵੇਂ ਹੋਈ ਸਾਡੇ ਤੇ ਇਹ ਇੰਨੀ ਇੱਕ ਭੱਦੀ ਮੂਵੀ ਤੇ ਇੱਕ ਬੈਡ ਲਾਈਟ ਦੇ ਵਿੱਚ ਸਾਡੇ ਅਦਰਸ਼ਾਂ ਨੂੰ ਦਿਖਾਣ ਦੀਆਂ ਸਾਡੇ ਧਰਮ ਨੂੰ ਦਿਖਾਉਣ ਦੀ ਇਸ ਕਰਕੇ ਆ ਕਿਉਂਕਿ ਸਾਡਾ ਪੰਥ ਜਿਹੜਾ ਇਹ ਪਾਟਾ ਪਿਆ ਹੈ ਅਸੀਂ ਇੱਕ ਨਹੀਂ ਹੈ ਠੀਕ ਹੈ ਜੋ ਅੱਜ ਸਮਾਂ ਆਇਆ ਤੇ ਸਾਰੇ ਆਪਾਂ ਇਕੱਠੇ ਹੋ ਕੇ ਤੇ ਹੰਬੜਾ ਮਾਰਿਆ ਤੇ ਆਪਾਂ ਉਦੇ ਨੱਕ ਚ ਦਮ ਕੀਤਾ ਬੀਬੀ ਦੇ ਬਿਆਨ ਵੀ ਆਉਣਦੇ ਆ ਕਿ ਇਹ ਐਸੇ ਹਨ ਇਹ ਵੈਸੇ ਹਨ ਉਤਾਂਗੋ ਇਹ ਇਸ ਗੱਲ ਤੋਂ ਪਰ ਜੇ ਆਪਾਂ ਪਹਿਲਾਂ ਹੀ ਆਪਣਾ ਫਰੰਟ ਤਕੜਾ ਰੱਖੀਏ ਇੱਕ ਸ਼ਕਤੀ ਦੇ ਰੂਪ ਦੇ ਵਿੱਚ ਸਾਡੀ ਜਿਹੜੀ ਕਾਮ ਉੱਭਰ ਕੇ ਬਾਹਰ ਆਵੇ ਤੇ ਜਿਹੜੀ ਸੈਂਟਰ ਦੀ ਸ਼ਕਤੀ ਹੈ ਜਾਂ ਕੋਈ ਵੀ ਰਾਜਸੀ ਸ਼ਕਤੀ ਹੈ ਉਹ ਆਪਣੇ ਬਰਾਬਰ ਦੀ ਸ਼ਕਤੀ ਦਾ ਸਤਿਕਾਰ ਕਰਦੀ ਸੋ ਆਪਾਂ ਇੱਕ ਸ਼ਕਤੀ ਦੇ ਰੂਪ ਦੇ ਵਾਂਗ ਕਿਉਂਕਿ ਸਿੱਖ ਨੇ ਕਦੀ ਵੀ ਸ਼ਕਤੀ 'ਚ ਆਣ ਕੇ ਤਾਂ ਕਿਸੇ ਦਾ ਅਤਿਆਚਾਰ ਨਹੀਂ ਕਰਨਾ ਹੁੰਦਾ ਕਿਸੇ ਦਾ ਬਲਾਤਕਾਰ ਨਹੀਂ ਕਰਨਾ ਹੁੰਦਾ ਕਿਸੇ ਦੇ ਹੱਕ ਨਹੀਂ ਖੋਣੇ ਹੁੰਦੇ ਸਗੋਂ ਸਿੱਖ ਜੇ ਐਕਸ਼ਨ ਚ ਆਉਂਦਾ ਹੈ ਤੇ ਕਿਸੇ ਦੀ ਹਵਜਤ ਕਰਨ ਦੇ ਲਈ ਕਿਸੇ ਨਮਾਣੇ ਦਾ ਮਾਣ ਜਿਹੜਾ ਬਹਾਲ ਕਰਨ ਦੇ ਲਈ ਜੇ ਕਿਸੇ ਕੋਈ ਨਤਾਣਾ ਤੇ ਉਹਦਾ ਤਾਣ ਬਣਨ ਦੇ ਲਈ ਮਹਾਰਾਜ ਨੇ ਕਿਹਾ ਕਿ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਹੋ ਕਰੋ ਨਿਵਾਸ ਸੋ ਇਸ ਕਰਕੇ ਸਾਡਾ ਤਾਂ ਇਹ ਫਰਜ਼ ਹੁਣ ਬਣਦਾ ਹੈ ਕਿ ਸਾਰੇ ਅਸੀਂ ਜਥੇਬੰਦੀਆਂ ਜਿਹੜੀਆਂ ਨੇ ਆਪਾਂ ਇੱਕ ਝੰਡੇ ਥੱਲੇ ਸਾਰੇ ਜਿਹੜੇ ਪੰਥ ਪ੍ਰਤੀ ਦਰਦ ਰੱਖਦੇ ਆ ਉਹ ਇੱਕ ਝੰਡੇ ਥੱਲੇ ਆਗੂ ਇੱਕ ਹੈ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੈ ਤੇ ਸਾਡਾ ਹੀ ਫਰਜ਼ ਬਣਦਾ ਹੈ ਕਿ ਆਪਾਂ ਕੌਮ ਨੂੰ ਤਕੜੇ ਕਰੀ ਤਾਂ ਕਿ ਕੱਲ ਨੂੰ ਇਹੋ ਜਿਹੀਆਂ ਮੂਵੀਆਂ ਬਣਨ ਦੇ ਸੋਚ ਸੋਚਣ ਵੀ ਨਾ ਬਣਾਉਣ ਦਾ ਬਣਾਉਣ ਬਾਰੇ ਇਹੋ ਜਿਹੀਆਂ ਕਪਟੀਆਂ ਜਨਾਨੀਆਂ ਜਾਂ ਕੋਈ ਵੀ ਪ੍ਰੋਡਿਊਸਰ ਹੈ ਜਾਂ ਡਾਇਰੈਕਟਰ ਹੈ ਜਾਂ ਐਕਟਰ ਹੈ ਜਾਂ ਕੋਈ ਵੀ ਫੰਡ ਕਰ ਰਿਹਾ ਹੈ ਉਹ ਸੋਚੇ ਵੀ ਨਾ ਕਿ ਮੈਂ ਸਿੱਖਤਾਂ ਦੇ ਖਿਲਾਫ ਜਾਂ ਪੰਜਾਬ ਦੇ ਕਿਸੇ ਵੀ ਬੰਦੇ ਦੇ ਖਿਲਾਫ ਜਾਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਰਾਬ ਕਰਨ ਦੇ ਲਈ ਕੋਈ ਵੀ ਅਸੀ ਮੂਵੀ ਬਣਾਵਾ ਲੇਕਿਨ ਜੇਕਰ ਇਨ ਫਿਊਚਰ ਇਹ ਚੱਲਦੀ ਹੈ ਪੰਜਾਬ ਤੇ ਤੁਸ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਰੋਹ ਦੇਖਣ ਨੂੰ ਮਿਲ ਸਕਦਾ ਸਾਡੀ ਕਮ ਪਹਿਲੀ ਤਾਂ ਗੱਲ ਹੈ ਕਿ ਕਈਆਂ ਸਿਨੇਮਾ ਘਰਾਂ ਦੇ ਵਿੱਚ ਇਹਨੂੰ ਪਰਮਨੈਂਟਲੀ ਰਿਮੂਵ ਕਰ ਦਿੱਤਾ ਗਿਆ ਆਈ ਹੋਪ ਕਿ ਉਹ ਪਰਮਨੈਂਟ ਰਹੇ ਦੂਸਰੀ ਗੱਲ ਜੇ ਇਹ ਚਲਦੀ ਵੀ ਆ ਮੂਵੀ ਅੱਗੇ ਇਹਦੀਆਂ ਮੂਵੀਆਂ ਫਲॉप ਹੋਈਆਂ ਨੇ ਤੇ ਮੈਂ ਕਮੈਂਟ ਸੈਕਸ਼ਨ ਨਾ ਵੇਖੋ ਸੋਸ਼ਲ ਮੀਡੀਆ ਇਜ਼ ਨਾਟ ఎవਰੀਥਿੰਗ ਬਟ ਸੋਸ਼ਲ ਮੀਡੀਆ ਇਜ਼ ਸਮਥਿੰਗ ਸੋ ਮੈਂ ਜਦੋਂ ਕਮੈਂਟ ਸੈਕਸ਼ਨ ਵੇਖਦਾ ਆ ਜਾਂ ਇਸ ਬੀਬੀ ਨੇ ਜਦੋਂ ਗਲਤ ਬਿਆਨਬਾਜ਼ੀ ਕੀਤੀ ਨਿਊਜ਼ ਚੈਨਲਾਂ ਦੇ ਉੱਤੇ ਆਪਾਂ ਵੇਖਦੇ ਆ ਤੇ ਬਹੁਤਾਂ ਦੇ ਵਿੱਚ ਕਮੈਂਟਸ ਸਾਡੇ ਹਿੰਦੂ ਵੀਰਾਂ ਦੇ ਹੀ ਹੁੰਦੇ ਨੇ ਉਹ ਕਹਿੰਦੇ ਆ ਕਿ ਬੀਬੀ ਕਹਾਨੂੰ ਪ੍ਰੋਪੋਗੈਂਡਾ ਕਰਦੀ ਤੇਰੀ ਮੂਵੀ ਫਲॉप ਹੀ ਹੋਣੀ ਹੈ ਸੋ ਇਸ ਕਰਕੇ ਇਹ ਸਿਰ ਪ੍ਰੋਪੋਗੈਂਡਾ ਹੈ ਸੋ ਹਾਂ ਅਸੀਂ ਇਹਦਾ ਵਿਰੋਧ ਜ਼ਰੂਰ ਕਰਦੇ ਆ ਪਰ ਇਹਦੇ ਨਾਲ ਅਸੀਂ ਸਬਕ ਵੀ ਸਿਖਾਉਣਾ ਚਾਹੁੰਦੇ ਆ ਇਸ ਬੀਬੀ ਨੂੰ ਕਿ ਪੰਜਾਬ ਵੱਲ ਮੈਲੀ ਅੱਖ ਨਹੀਂ ਕਰਨੀ ਇਹ ਜਿਹੜਾ ਸਾਡਾ ਜਿਹੜਾ ਇਹ ਉਹ ਇੱਕ ਨਿਸ਼ਾਨਾ ਵੀ ਹੋਣਾ ਚਾਹੀਦਾ ਤੇ ਨਾਲ ਇੱਕ ਮੈਸੇਜ ਵੀ ਇੱਕ ਸਹੀ ਢੰਗ ਦੇ ਨਾਲ ਤੇ ਐਗਜ਼ਾਮਪਲ ਦੇ ਨਾਲ ਕਿ ਅਸੀਂ ਇਸ ਹਿਸਾਬ ਨਾਲ ਵਿਰੋਧ ਵੀ ਕਰ ਸਕਦੇ ਹਾਂ ਪੰਜਾਬ ਦੀ ਸ਼ਾਂਤੀ ਨੂੰ ਬਹਾਲ ਰੱਖਣ ਦੇ ਲਈ ਇੱਧਰ ਜਿਹੜਾ ਭਾਈਚਾਰਾ ਉਹਨੂੰ ਕਾਇਮ ਰੱਖਣ ਦੇ ਲਈ ਬਿਲਕੁਲ ਬਿਲਕੁਲ ਭਾਈਚਾਰਾ ਜਿਹੜਾ ਹੈ ਉਹ ਕਾਇਮ ਜਿਹੜਾ ਹੈ ਜ਼ਰੂਰ ਰੱਖਣ ਲਈ ਇਹ ਜਿਹੜੀ ਆਵਾਜ਼ ਚੁਕਨੀ ਵੀ ਜ਼ਰੂਰੀ ਸੀ ਲੇਕਿਨ ਲਗਾਤਾਰ ਹੀ ਇਸ ਮੂਵੀ ਨੂੰ ਲੈ ਕੇ ਬਹੁਤ ਸਾਰੇ ਵਾਦ-ਵਿਵਾਦ ਜਿਹੜੇ ਸੀ ਇਹੋ ਸਾਹਮਣੇ ਆ ਰਹੇ ਸਨ ਲਗਾਤਾਰ ਹੀ ਸੰਜਨੈ ਸਿੰਘ ਖਾਲਸਾ ਪਿੰਡਰਵਾਲਾਂ ਦੀ ਸ਼ਖਸੀਅਤ ਨੂੰ ਜ਼ਰੂਰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਲੇਕਿਨ ਜਿਸ ਤਰ੍ਹਾਂ ਹੈ ਕੋਈ ਵੀ ਵਿਅਕਤੀ ਸੰਜਨੈ ਸਿੰਘ ਖਾਲਸਾ ਪਿੰਡਰਵਾਲਾਂ ਦੇ ਖਿਲਾਫ ਬੋਲਦਾ ਹੈ ਜਾਂ ਉਹਨਾਂ ਦੇ ਨੂੰ ਲੈ ਕੇ ਕੁਝ ਬਿਆਨ ਦਿੰਦਾ ਤੇ ਹਮੇਸ਼ਾ ਹੀ ਉਹ ਇੱਕ ਨਾਇਕ ਬਣ ਕੇ ਸਾਹਮਣੇ ਆ ਨਜ਼ਰ ਆਉਂਦੇ ਨੇ ਲੇਕਿਨ ਹੁਣ ਐਮਰਜੈਂਸੀ ਮੂਵੀ ਜਿਹੜੀ ਹੈ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਨਹੀਂ ਲੱਗਣ ਦਿੱਤੀ ਗਈ ਔਰ ਸਾਰਿਆਂ ਦਾ ਕਹਿਣਾ ਸੀ ਸ਼ਾਇਦ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕਹਿਣਾ ਸੀਗਾ ਕਿ ਅਸੀਂ ਕਦੀ ਵੀ ਇਸ ਮੂਵੀ ਨੂੰ ਕਿ ਇਨ ਫਿਊਚਰ ਇਹ ਮੂਵੀ ਪੰਜਾਬ ਚ ਲੱਗਦੀ ਹੈ ਜੇ ਲੱਗਦੀ ਹੈ ਤੇ ਕਿਸ ਤਰ੍ਹਾਂ ਦਾ ਰਿਜ਼ਲਟ ਜਾ ਸਾਹਮਣੇ ਆਉਂਦਾ ਹੈ ਲੇਕਿਨ ਜੋ ਲੋਕਾਂ ਦੀ ਧਾਰਨਾਵਾਂ ਸਾਹਮਣੇ ਆ ਰਹੀਆਂ ਉਸ ਵਿੱਚ ਸਾਫ ਤੋਂ ਇਹ ਗੱਲ ਸਾਹਮਣੇ ਆ ਰਹੀ ਕਿ ਕਈ ਸੀਨ ਜਿਹੜੇ ਨੇ ਉਹ ਕੱਟੇ ਗਏ ਨੇ ਨਾਲ ਨਾਲ ਜਿਹੜੇ ਜਿਹੜੇ ਕਾਂਗਰਸ ਨੂੰ ਡਾਊਨ ਦਿਖਾਉਣ ਵਾਸਤੇ ਭਾਰਤ ਜਨਤਾ ਪਾਰਟੀ ਨੂੰ ਬਹੁਤ ਵਧੀਆ ਟੰਗਣਾ ਜਿਹੜਾ ਹੈ ਉਹ ਪ੍ਰੈਜ਼ੈਂਟ ਕੀਤਾ ਗਿਆ ਜਿਸ ਨੂੰ ਲੈ ਕੇ ਹੁਣ ਕਾਫੀ ਜਿਹੜਾ ਹੈ ਉਹ ਵਿਵਾਦ ਹੁਣ ਵਧਦਾ ਹੋਇਆ ਵੀ ਨਜ਼ਰ ਆਵੇਗਾ ਲੇਕਿਨ ਸਿਕਸ ਸੰਗਠਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਇਸ ਮੂਵੀ ਨੂੰ ਪੰਜਾਬ ਵਿੱਚ ਕਿਸੇ ਵੀ ਤਰ੍ਹਾਂ ਨਾਲ ਲਾਗੂ ਨਹੀਂ ਹੋਣ ਦਵਾਂ কেমৰা পাৰ্চন জয়প্ৰী গুৰপ্ৰীত সিং আমত